ਇਸ ਪਰਿਵਾਰ ਦੀ ਨੂੰਹ ਨੂੰ ਨਾ ਬੜੇ ਸਾਲ ਹੋ ਗਏ ਸੀ ਵਿਦੇਸ਼ਾਂ ਵਿੱਚ ਕੰਮ ਕਰਦੀ ਨੂੰ। ਦੇਖੋ, ਪਰਿਵਾਰ ਦੀ ਯਾਦ ਆ ਗਈ ਤਾਂ ਛੁੱਟੀ ਲੈ ਕੇ ਦੇਖੋ ਅਚਾਨਕ ਆਪਣੇ ਪਰਿਵਾਰ ਨੂੰ ਮਿਲਣ ਆਈ ਆ ਨੂੰਹ ਬਈ। ਅੱਗੋਂ ਪਰਿਵਾਰ ਵੀ ਆਪਣੀ ਨੂੰਹ ਨੂੰ ਉਡੀਕ ਰਿਹਾ ਸੀਗਾ ਤੇ ਜਦੋਂ ਨੂੰਹ ਦਿਸੀ ਤੇ ਦੇਖੋ ਬਈ ਕਿੰਨਾ ਸਵਾਗਤ ਸੋਹਣਾ ਕੀਤਾ ਫੁੱਲਾਂ ਦੇ ਨਾਲ। ਦੇਖੋ ਕਿੰਨਾ ਚਾਅ ਸੀਗਾ ਪਰਿਵਾਰ ਨੂੰ ਮਿਲਣ ਦਾ। ਐਡੇ ਕੁ ਬੱਚੇ ਨੂੰ ਮਾਂ ਤੋਂ ਦੂਰ ਰੱਖਣਾ ਬਹੁਤ ਔਖਾ ਹੁੰਦਾ ਬਈ। ਕੀ ਪਤਾ ਕਿੰਨੇ ਕੁ ਔਖੇ ਦਿਨ ਕੱਢੇ ਹੋਣਗੇ ਇਸ ਬੱਚੇ ਨੇ। ਮਾਂ ਨੇ ਨਾ ਆਪਣੇ ਬੱਚੇ ਨੂੰ ਘੁੱਟ ਕੇ ਸੀਨੇ ਦੇ ਨਾਲ ਲਾ ਲਿਆ ਬਈ। ਬਹੁਤ ਔਖਾ ਹੁੰਦਾ ਵਿਦੇਸ਼ਾਂ ਵਿੱਚ ਰਹਿਣਾ ਆਪਣੇ ਬੱਚਿਆਂ ਤੋਂ ਬਗੈਰ। ਵਿਦੇਸ਼ਾਂ ਵਿੱਚ ਡਿਊਟੀ ਕਰਨੀ ਕਿਹੜਾ ਸੌਖੀ ਹੁੰਦੀ ਹੈ, ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਗੁਜ਼ਾਰਾ ਹੁੰਦਾ ਬਈ। ਤਾਂ ਸਾਰੇ ਪਰਿਵਾਰ ਨੂੰ ਦੇਖ ਕੇ ਨਾ ਬਹੁਤ ਚਾਅ ਚੜ੍ਹ ਜਾਂਦਾ ਨੂੰਹ ਨੂੰ। ਕੀ ਪਤਾ ਕੀ ਮਜਬੂਰੀ ਹੋਣੀ ਆ ਇਸ ਪਰਿਵਾਰ ਦੀ। ਤਾਂ ਦੇਖੋ ਬਈ, ਆਪਣੀ ਨੂੰਹ ਨੂੰ ਬਾਹਰ ਭੇਜਣਾ ਪਿਆ ਇਸ ਮਜਬੂਰੀ ਦੇ ਵਿੱਚ। ਧੰਨ ਆ ਬਈ ਇਹੋ ਜਿਹੇ ਪਰਿਵਾਰ ਜਿਹੜੇ ਕਿੱਡੇ ਹੌਸਲੇ ਦੇ ਨਾਲ ਆਪਣੀ ਨੂੰਹ ਨੂੰ ਬਾਹਰ ਭੇਜ ਦਿੰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।